ਮਮਾ ਜੇ ਮਿਲ ਕੇ ਤੇ ਮੇਰੇ ਪਪਾ ਨੂੰ ਅਗੇ ਜਿਹੜਾ ਵੀ ਲਾਪਤਰਾ ਕੋਈ ਨਾ ਸਰਦ ਕਿਉਂ ਬੋਲਤੀ ਚਰਨ ਦੇ ਰਹੀਆਂ ਕਿ ਵੀਰੇ ਮੇਰਾ ਪਾਜੀ ਸਿਮਰਨ ਲਾਲਾ ਹਾਂਜੀ ਕੀ ਗੱਲ ਹੋਈ ਪਈ ਨਾ ਇਹ ਬਿਜਲੀ ਦਾ ਕੰਮ ਕਰਦੇ ਹੀ ਇਹਨਾਂ ਨੇ ਫੋਨ ਕੀਤਾ ਕਿ ਇਦਾਂ ਇਦਾਂ ਸਾਡੀ ਨਾ ਬਿਜਲੀ ਖਰਾਬ ਆ ਤੇ ਤੁਸੀਂ ਕਾ ਰਹਾਓ ਤੇ ਗਏ ਆ ਮੁੜ ਕੇ ਇਹਨਾਂ ਨੇ ਵੇਖਿਆ ਪ੍ਰਾਈਵੇਟ ਸੜਕ ਅੱਛਾ ਜੀ ਹਾਂਜੀ ਤੇ ਕਹਿੰਦੇ ਰਹੇ ਕਿ ਕੰਮ ਕਰੋ ਬਾਅਦ ਚੇਕ ਉੱਥੇ ਗਏ ਤੇ ਕਹਿੰਦੇ ਟਰਾਂਸਫਾਰਮਰ ਦਾ ਕੰਮ ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ ਇਹ ਬਿਜਲੀ ਵਾਲਿਆਂ ਦਾ ਦੂਜਿਆਂ ਦਾ ਕੰਮ ਕਹਿੰਦੇ ਕਿ ਨਹੀਂ ਅੱਜ ਸੰਦੇ ਆ ਜਨੀ ਕੰਮ ਇਹ ਹੋਣਾ ਤੇ ਤੂੰ ਚੜ ਚੜ ਪੋੜੀ ਕਹਿੰਦੇ ਇੱਕ ਵਾਰੀ ਚੜੇ ਆ ਬੇਟਾ ਮੇਰਾ ਦੱਸ ਤਾਂ ਕਹਿੰਦੇ ਚੜੇ ਆ ਫਿਰ ਉਤਰ ਕੇ ਕਿ ਮੇਰਾ ਹੱਥ ਨਹੀਂ ਪਹੁੰਚਦਾ ਮੈਨੂੰ ਇਹ ਨਹੀਂ ਜਾਜ ਕਹਿੰਦੇ ਤੁਸੀਂ ਚੜੋ ਚੜੋ ਮੈਨੂੰ ਜਾਜ ਆ ਮੇਰੀ ਲੱਤ ਦੁਖਦੀ ਮੈਂ ਤਾਂ ਨਹੀਂ ਉੱਪਰ ਚੜਦਾ ਪਿਆ ਤੇ ਸਾਡਾ ਇਨਸਾਫ ਕੀਤਾ ਜਾਏ ਭਾਜੀ ਮੇਰਾ ਨਾਮ ਮਨਛਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਆ ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉਧਰ ਘਰ ਚ ਆਟਾ ਨਹੀਂ ਸੀ ਹੈਗਾ ਮਮਾ ਨੇ ਕਿਹਾ ਸੀ ਆਟਾ ਲੈ ਆਇਓ ਆਪਾਂ ਨਾ ਫਿਰ ਇਧਰ 88 ਪਰ ਤੇ ਆਟਾ ਲੈਣ ਚਲ ਗਏ ਹੀ ਤੇ ਜੇ 88 ਪਰ ਤੋਂ ਆਟਾ ਲਿਆਦੇ ਨਾ ਤੇ ਰਾਤ ਚ ਉਹਨਾਂ ਨੂੰ ਫੋਨ ਆ ਕੇ ਇਨਵੈਟਰ ਚ ਪਾਣੀ ਪਾ ਦੋ ਪਨਵੈਟਰ ਚ ਪਾਣੀ ਪਾ ਕੇ ਘਰ ਨੂੰ ਆਣ ਲੱਗੇ ਹੀ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਣੀ ਆ ਤੇ ਜਦੋਂ ਆਪਾਂ ਗਏ ਆਪਾਂ ਉਹ ਗਲੀ ਆਪਾਂ ਪਾ ਕਹਿੰਦੇ ਮੈਂ ਆਟਾ ਛੱਡ ਕੇ ਆਨਾ ਆਪਣੇ ਘਰ ਤੇ ਨਾਲ ਮੇਰਾ ਬੇਟਾ ਆ ਤੇ ਆਪਾਂ ਪਾ ਕਹਿੰਦੇ ਮੈਂ ਆਨਾ ਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਹੁਣੇ ਆਜੋ ਤੇ ਉਹ ਪਾ ਕਹਿੰਦੇ ਨਹੀਂ ਮੈਂ ਆ ਜਾਣਾ ਘਰੇ ਛੱਡ ਕੇ ਤੇ ਆਪਾਂ ਜਦੋਂ ਫਿਰ ਗਏ ਤੇ ਉਹ ਉਹਨਾਂ ਟ੍ਰਾਂਸਫਰਮ ਦੇ ਲਾਗੇ ਸਾਰੇ ਮੱਲੇ ਵਾਲੇ ਖਲੋਤੇ ਸੀ ਪਾਪਾ ਨੇ ਜਾਂਦੇ ਕਹਿਤਾ ਜੇ ਤੇ ਕੋਈ ਟ੍ਰਾਂਸਫਰਮ ਦਾ ਕੰਮ ਹੈ ਨਾ ਫਿਰ ਮੈਨੂੰ ਨਾ ਕਿਹਾਏ ਤਾਂ ਨਾ ਮੇਰਾ ਡੀਜੇ ਤੇ ਉਹ ਉਹਨਾਂ ਨੇ ਨਾ ਕੋੜੀ ਲਾ ਕੇ ਰੱਖੀ ਉਹ ਕਹਿੰਦੇ ਕਿ ਇੱਥੇ ਚੜਜੋ ਤੇ ਉੱਥੇ ਫੇਸ ਲਾ ਦੋ ਪਾਪਾ ਮੈਕਅਪ ਪਾਪਾ ਜੀ ਨਾ ਚੜਿਓ ਪਾਪਾ ਕਹਿੰਦੇ ਨਹੀਂ ਚੜਨਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਚੜਜੋ ਮੈਂ ਵੀ ਆਪੇ ਲਾ ਲੈਣਾ ਨਾ ਮੈਂ ਲਾਤੇ ਤੇ ਸੱਟ ਲੱਗੀ ਮੈਂ ਤਾਂ ਨਹੀਂ ਲਾਉਣਾ ਪੋਕਾ ਨੇ ਬੜਾ ਮਨਾ ਕੀਤਾ ਤੇ ਮੈਂ ਵੀ ਬੜਾ ਮਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਮੇਰੇ ਪਾਪਾ ਨੂੰ ਫੇਰ ਉੱਪਰ ਚੜਾ ਤਾਂ ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ ਪਾਪਾ ਫੇਰ نیچے ਆ ਗਏ ਪੌੜੀ ਤੋਂ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੇ ਚੜਜੇ ਟਰਾਂਸਫਰਮ ਦੇਣਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਦੇ ਕਫਰ ਪਾਪਾ ਨੇ ਪਲਾਸਟਰ ਕਰ ਦਿੱਤੇ ਮੇਰੇ ਪਾਪਾ ਮੂੰਹ ਦੇ ਪਾਣੀ ਚ ਡਿੱਗ ਗਏ ਮੇਰੇ ਪਾਪਾ ਦੇ ਸੱਟ ਲੱਗੀ ਉਹਨਾਂ ਨੇ ਉੱਤੇ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ ਤੇ ਤੇ ਕਹਿੰਦੇ ਮੈਡੀਕਲ ਸਟੋਰ ਤੇ ਖੜਨਾ ਹਸਪੀਟਲ ਨਹੀਂ ਕਰਨਾ ਉਹ ਮੈਂ ਗੱਡੀ ਚ ਨਾਲ ਸਿਤਾ ਕਰਕੇ ਹਸਪੀਟਲ ਲੈ ਕੇ ਗਏ ਉਹ ਨਾ ਠੱਜੀ ਵਰਤ ਮੈਡੀਕਲ ਸਟੋਰ ਤੇ ਲੈ ਕੇ ਚਲੇ ਸੀ ਮੇਰੇ ਪਾਪਾ ਨੂੰ ਜੋ ਬੜ ਦੋ ਸੀ ਤੇ ਪਾਪਾ ਨੇ ਕਿਹਾ ਹਾਂਜੀ ਕਹਿੰਦੇ ਚੜਜੋ ਚੜਜੋ ਮੈਂ ਬੜ ਮਨਾ ਕੀਤਾ ਪਾਪਾ ਨੇ ਵੀ ਬੜ ਮਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਹੈਗੇ ਨਾ ਆਪਾਂ ਖਲੋਤੇ ਆ ਕਿਸੇ ਨੇ ਨਹੀਂ ਸੀ ਪੂਰੀ ਫੜੀ ਮੈਂ ਇਕੱਲੇ ਨੇ ਪੂਰੀ ਫੜੀ ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਹੀ ਪਾਪਾ ਮੈਂ ਪਾਪਾ ਨੂੰ ਆ ਲੈਣਾ ਸੀ ਲੇਕਿਨ ਪਾਪਾ ਉਹ ਦਿੱਲੀ ਸਾਈਡ ਤੇ ਡਿੱਗ ਗਏ ਪਾਪਾ ਦੇ ਸਿਰ ਤੇ ਸੱਟ ਲੱਗ ਗਈ ਤਪਾ ਮੇਰੇ ਪਪਾ ਦੀ ਗੱਤ ਕਰੀ ਉਹ ਲਖਸ਼ੀ ਯਾਰ ਰਹਿੰਦੇ ਜੇ ਇਹ ਨਾਮ ਪਤਾ ਉਹਨਾਂ ਦਾ ਕੋਈ ਹਾਂਜੀ ਇਹ ਨਾਮ ਉਹ ਨਾ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ ਉਹਨਾਂ ਦਾ ਨਾਮ ਅਸ਼ਵਿਨੀ ਕੁਮਾਰਾ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ ਉਹਨਾਂ ਦੇ ਨਾਮ ਰੋਸ਼ਨ ਮੜਾ ਜਿਆ ਪੁੱਤ ਕੋ ਹਾਂਜੀ ਨਹੀਂ ਨਹੀਂ ਪਪਾ ਪੁੱਤ ਦਾ ਰਾਸ ਹਸਨ ਪਪਾ ਹਾਂ ਦੇ ਪਾਪਾ ਜਲਾਏ ਨਾ ਪਾਪਾ ਚਾਹੀਦੇ ਮੈਂ ਪਾਪਾ ਆਪਣੇ ਸੁਭਾਅ ਨਹੀਂ ਜੱਸ ਆਤੀ ਮੈਂ ਸੱਚੀ ਆਣੀ ਪਤਾ ਨਹੀਂ ਕਿਉਂ ਉਹਨਾਂ ਨੇ ਚੁڑا ਦਿੱਤਾ ਪਤਾ ਨਹੀਂ ਕਿਉਂ ਉਸਨਾਂ ਨੇ ਮਨਾ ਕੀਤਾ ਫੇਰ ਮਨਾ ਕੀਤਾ ਉਹ ਨਹੀਂ ਕਿਉਂ ਬੋਲੇ ਪਤਾ ਨਹੀਂ ਕਿਉਂ ਲਾਤ ਤੇ ਘੇੜ ਤੇ ਘਰੋਂ ਗਏ ਬੋਲੇ ਬਤਲੀ ਇਹਦਾ ਬੰਤਲੀ ਇਹਦਾ ਕਾਮੀ ਉਹਦੇ ਤੋਂ ਮਨੇ ਕਿਉਂ ਨਹੀਂ ਕੰਮ ਕਰਾਇਆ ਮੇਰੇ ਮੇਰੇ ਹੱਡਾ ਤੋਂ ਕੀ ਹਿੰਦਿ ਪਤਾ ਨਹੀਂ ਯਾਰ ਬੰਦਾ ਜੀ ਇਹਨੂੰ ਟ੍ਰਾਂਸਫਰ ਮੇਂ ਜੜਾ ਗਿਆ ਤੇ ਮੌਤ ਹੋ ਗਈ ਕਰਨ ਕੁਝ ਕੱਲ ਸਾਨੂੰ ਇੱਕੋ ਪੀਆਈ ਮਰੀ ਪੁਲਿਸ ਇਨਕਲਿਮੇਸ਼ਨ ਮਰੀ ਸੀ ਹਸਪੀਟਲ ਤੋਂ ਕਿ ਗੁਰਮੁਖ ਸਿੰਘ ਨਾਮ ਦਾ ਵਿਅਕਤੀ ਜਿਹੜਾ ਜਿਹਦੀ ਕਰੰਟ ਲੱਗਣ ਕਰ ਹਸਪੀਟਲ ਤੇ ਜੇਰੇ ਲੱਗ ਮੌਤ ਹੋ ਗਈ ਆ ਤੇ ਆਈਪੀਓ ਜਸਤੀ ਐਸੀ ਜਸਪਾਲ ਸਿੰਘ ਨੂੰ ਮੌਕੇ ਤੇ ਭੇਜਿਆ ਸੀ ਏਸੀ ਜਿਸ ਪਾਲਸਿੰਗ ਵੱਲੋਂ ਉਹਦੀ ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ ਉਹ ਸਟੇਟਮੈਂਟ ਅਕੋਰਡਰ ਟੂ ਦਾ ਸਟੇਟਮੈਂਟ ਜਿਹੜਾ ਇਹ ਗੱਲ ਸਾਹਮਣੇ ਆਈ ਕਿ ਗੁਰਮukh ਸਿੰਘ ਇੱਕ ਪ੍ਰਾਈਵੇਟ ਤੌਰ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਮਿਤੀ 30 6 24 ਨੂੰ ਇਹ ਆਪਣੇ ਬੱਚੇ ਅਰਸ਼ਦੀਪ ਦੇ ਨਾਲ ਜਿਹੜਾ ਉਹ 88 ਫੁੱਟ ਰੋਡ ਤੋਂ ਆ ਰਿਹਾ ਸੀ ਤਾਂ ਇਹਨਾਂ ਨੂੰ ਕਿਸੇ ਅਸ਼wini ਕੁਮਾਰ ਉਹ ਰਵੀਸ਼ ਕੁਮਾਰ ਨੇ ਜੋ ਕਰਿਆਨੇ ਦਾ ਕੰਮ ਕਰਦੇ ਨੇ ਉਹਨਾਂ ਨੇ ਫੋਨ ਕੀਤਾ ਕਿ ਉਹਨਾਂ ਦੀ ਡਾਈਟ ਖਰਾਬ ਹੋਈ ਆ ਘਰੋਂ ਚੋਂ ਜਿਸ ਤੇ ਉਹ ਉਹਨਾਂ ਦੇ ਘਰ ਪਹੁੰਚਿਆ ਕਰ ਪਹੁੰਚਣ ਤੇ ਪਤਾ ਲੱਗਾ ਵੀ ਘਰ ਦੀ ਵਿੱਚ ਕੋਈ ਵੀ ਲਾਈਟ ਦਾ ਕੋਈ ਫਟ ਨਹੀਂ ਹੈਗਾ ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਹੈ ਤੁਸੀਂ ਇਸ ਤਰ੍ਹਾਂ ਕਰੋ ਆਪਣੇ ਕੋਈ ਬਾਹਰ ਚੱਕਰ ਕਰਵਾ ਲਓ ਉਹਨਾਂ ਨੇ ਬਾਹਰ ਚੱਕਰ ਕਰਵਾਇਆ ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਪਰਫਾਰਕ ਜਿਹੜਾ ਨਜ਼ਰ ਆਇਆ ਔਰ ਗੁਰਮukh Singh ਜਿਹੜਾ ਮ੍ਰਿਤਕ ਹੈ ਉਹਨੇ ਇਹ ਵੀ ਗੱਲ ਕਹੀ ਕਿ ਇਹ ਜਿਹੜਾ ਗ੍ਰੈਂਡ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ ਇਹ ਬੀਡੀ ਕੋਰਡ ਦਾ ਕੰਮ ਹੈ ਤੁਸੀਂ ਬੀਡੀ ਕੋਰਡ ਦੇ ਅਮਪਲਾਈ ਬੁਲਾ ਕੇ ਆਪਣਾ ਕੰਮ ਕਰਵਾਓ ਲੇਕਿਨ ਪਰਮੇਸ਼ਰ ਕੁਮਾਰ ਔਰ ਰਸ਼ਮੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਦੀ ਮਨਸ਼ਾ ਨਹੀਂ ਹੀ ਪੀ ਗਈ ਕਿਸੇ ਕਿਸਮ ਦਾ ਕੋਈ ਗ ਉਹਨਾਂ ਨੇ ਇਹ ਕੰਮ ਕੀਤਾਣ ਦੇ ਲਈ ਔਰ ਲਾਪਰਵਾਹੀ ਵਰਤੀ ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾਮ ਲਾਉਂ ਕੇ ਬੁਲਾ ਕੇ ਉਹਨਾਂ ਨੂੰ ਇਹਨੂੰ ਜਿਹੜਾ ਟਰਾਂਸਫਾਰਮਰ ਕਹੀ ਚੜਾਇਆ ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੀ ਠੰਢ ਗਿਆ ਤੇ ਸਿਰ 'ਤੇ ਸੱਟ ਲੱਗੀ ਤੇ ਦਰਾਨੇ ਲਾਜ ਉਹਦੀ ਕੱਲ ਬਹੁਤ ਹੋ ਗਈ ਸੀ ਜਿਸ ਕਰਕੇ ਉਸਦੀ ਬੜੀ ਪਤਨੀ ਸਿਮਰਨ ਦੇ ਬਿਆਨ ਤੇ ਅਹੀਂ ਜਿਹੜਾ ਉਹ ਮਕਦਮਾ ਦਰਜ ਕਰ ਦਿੱਤਾ ਵਾ ਤਫतीश ਜਾਰੀ ਹੈ ਸਰ ਉਹਦਾ ਬੱਚਾ ਜਿਹੜਾ ਗਿਆ ਸੀ ਉਹ ਵੀ ਕਹਿ ਰਿਹਾ ਜਬਰਦਸਤੀ ਇਹਨਾਂ ਨੂੰ ਚੜਾਇਆ ਟਰਾਂਸਫਾਰਮਰ ਤੇ ਇਹੀ ਗੱਲ ਮੈਂ ਤੁਹਾਨੂੰ ਬਸ ਸੁਣ ਕੰਪੀਲਾਉਂ ਪੀਵਰ ਨੇ ਇਹ ਕਾਲ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਮਰ ਚੜਨ ਤੋਂ ਪਹਿਲਾਂ ਟ੍ਰਾਂਸਫਰ ਤੋਂ ਪਹਿਲਾਂ ਚਾਰ ਤੋਂ ਪਹਿਲਾਂ ਕਹੀ ਸੀ ਉਹਨਾਂ ਨੂੰ ਕਿ ਮੇਰਾ ਇਹ ਕੰਮ ਨਹੀਂ ਹੈਗਾ ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬਲਾਕ ਕਰਾਓ ਏਕਰ ਉਹਨਾਂ ਨੇ ਬਨੇ ਇਹਨਾਂ ਨੂੰ ਇਹ ਕਹਿ ਕੇ ਛਡਾ ਦੇ ਸਰ ਕਿੰਨੇ ਹੀ ਕਮਰ ਸੀ ਦੋਸ਼ੀ ਦਾ ਦੇ ਦੋਸ਼ੀ ਬਰੇਗੇ ਦੋਸ਼ੀ ਇੱਕ ਦੋਸ਼ੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕੋਲ ਦਿੱਸਦਾ ਉਹ ਅਵੇਲੇਬਲ ਫੋਨ ਕਰ ਚੋੜੀ ਜਵਾਨ ਤੇ ਲੇਕਿਨ ਜਿਹੜੇ ਬਾਕੀ ਦੇ ਆ ਉਹ ਵੀ ਅਸੀਂ ਬੜੇ ਆ ਉਹਨਾਂ ਨੂੰ ਕੈਚ ਕਰ ਰਹੇ ਆ ਜਿਹੜਾ ਭਾਰੀ ਹੈ ਤਿਆਰੀ ਹੈ ਦਰਨੀ ਤੋਂ ਪਿੱਛੇ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਰਨਾ ਹੈ